ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਉਹਦੇ ਅਧੀਨ ਅਸੀਂ ਕੁਝ ਡਰੱਗ ਸਮਗਲਰਾਂ ਨੇ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਅਨਆਥੋਰਾਈਜ਼ਡ ਤਰੀਕੇ ਨਾਲ ਕਬਜ਼ੇ ਕੀਤੇ ਹੋਏ ਸੀ, ਉਹ ਅਸੀਂ ਕੁਝ ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਮਿਊਨਿਸਪਲ ਕਾਰਪੋਰੇਸ਼ਨ ਨਾਲ ਸ਼ੇਅਰ ਕੀਤੀਆਂ ਸੀ। ਸੋ ਅੱਜ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੇ ਸਹਿਯੋਗ ਦੇ ਨਾਲ ਹਰਵਿੰਦਰ ਸਿੰਘ ਦੀ ਜਿਹੜੀ ਪੱਕਾ ਬਾਗ ਵਿਖੇ ਰਿਹਾਇਸ਼ ਹੈਗੀ ਆ, ਆਪਾਂ ਦੇਖਿਆ ਉੱਥੇ ਉੱਥੇ ਜੋ ਸਰਕਾਰੀ ਜ਼ਮੀਨ ਤੇ ਉਹਦੇ ਵੱਲੋਂ ਪਿਛਲੇ ਕੁਝ ਸਾਲਾਂ ਦੇ ਵਿੱਚ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਗਈ ਹੈ, ਉਹ ਕਾਰਪੋਰੇਸ਼ਨ ਦੀ ਮਦਦ ਦੇ ਨਾਲ ਅੱਜ ਉਹ ਕੰਸਟਰਕਸ਼ਨ ਨੂੰ ਢਵਾਇਆ ਜਾ ਰਿਹਾ ਹੈ। ਇੱਥੇ ਮੈਂ ਇਹ ਦੱਸਣਾ ਚਾਹਾਂਗੀ ਕਿ ਹਰਵਿੰਦਰ ਸਿੰਘ ਤੇ ਆਲਰੇਡੀ ਸਾਡੇ ਰਿਕਾਰਡ ਦੇ ਮੁਤਾਬਿਕ ਅਠਾਰਾਂ ਮੁਕੱਦਮੇ ਦਰਜ ਹਨ ਸ਼ਰਾਬ ਦੇ ਅਤੇ ਐਨਡੀਪੀਐਸ ਦੇ, ਤੇ ਇਹਨਾਂ ਵਿੱਚੋਂ ਕਈ ਮੁਕੱਦਮਿਆਂ ਦੇ ਵਿੱਚ ਉਹ ਸਜ਼ਾ ਵੀ ਹੋ ਚੁੱਕਾ ਹੈ ਤੇ ਅਜੇ ਐਨਡੀਪੀਐਸ ਦੇ ਵੀ ਉਸ ਤੇ ਸੱਤ ਤੋਂ ਅੱਠ ਮੁਕੱਦਮੇ ਦਰਜ ਹੈਗੇ ਹਨ।
ਮੈਡਮ, ਇਸ ਟਾਈਮ ਉਹ ਜੇਲ੍ਹ ਦੇ
ਕਿੰਨੀ ਦੇਰ
ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਵੀ ਹੈਗੇ?
ਵਿੱਚ ਹੈ ਜਾਂ ਬਾਹਰ ਹੈ? ਮੈਡਮ, ਇਸ ਟਾਈਮ ਜੇਲ੍ਹ 'ਚ ਹੈ, ਬਾਹਰ ਹੈ?
ਇਸ ਇਸ ਟਾਈਮ ਜ਼ਮਾਨਤ ਤੇ ਹੈ।
ਮੈਮ,
ਤੇ ਮੈਡਮ, ਕਿੰਨੀ
ਅੱਛਾ, ਬਾਹਰਲੇ ਸੂਬੇ ਦੇ ਵਿੱਚ
ਕਿੰਨੀ ਕੁ ਦੇਰ ਤੋਂ
ਕਾਰਵਾਈ
ਵੀ ਹੈਗੇ?
ਐਕਟਿਵ ਸੀ?
ਤੇ ਕਿੰਨੀਆਂ ਕਾਰਵਾਈਆਂ ਹੋਰ ਹੋਣੀਆਂ?
ਪੰਜਾਬ ਤੋਂ ਇਲਾਵਾ ਬਾਹਰਲੇ ਸੂਬਿਆਂ 'ਚ ਵੀ ਹੈਗੇ ਮਾਮਲੇ ਦਰਜ?
ਮੋਸਟਲੀ ਸਾਡੇ ਉਸਦੇ ਹੀ, ਤੇ ਇਹ ਸਾਡਾ ਇੱਕ ਲਿਸਟਡ ਹਿਸਟਰੀ ਸ਼ੀਟਰ ਵੀ ਹੈਗਾ।
ਮੈਮ,
ਤੇ ਮੈਡਮ, ਕਿੰਨੀਆਂ ਕੁ ਕਾਰਵਾਈਆਂ ਹੋਰ ਅੰਜਾਮ ਦਿੱਤੀਆਂ ਜਾਣਗੀਆਂ?
ਅਸੀਂ ਆਇਡੈਂਟੀਫਾਈ ਕਰਕੇ ਕਾਰਪੋਰੇਸ਼ਨ ਦੇ ਨਾਲ ਮਿਲ ਕੇ, ਜਿਵੇਂ ਵੀ ਅੱਗੇ ਸਾਨੂੰ ਰਿਕਾਰਡ ਚੈੱਕ ਹੋ ਕੇ ਕੋਈ ਲਿਟੀਗੇਸ਼ਨ ਪੈਂਡਿੰਗ ਤੇ ਨਹੀਂ ਹੈਗੀ, ਉਹ ਸਾਰਾ ਕੁਝ ਦੇਖ ਕੇ ਫਿਰ ਦੋਨੋਂ ਵਿਭਾਗਾਂ ਵੱਲੋਂ ਮਿਲ ਕੇ ਇਸ ਦੇ ਵਿੱਚ ਜੁਆਇੰਟਲੀ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਮੈਮ, ਕਿੰਨੀ ਕੁ ਦੇਰ ਤੋਂ ਐਕਟਿਵ ਸੀ? ਮੈਮ, ਕਿੰਨੀ ਕੁ ਦੇਰ ਤੋਂ ਐਕਟਿਵ ਸੀ ਇਹ ਬੰਦਾ?
ਕਾਫੀ ਕਾਫੀ ਦੇਰ ਤੋਂ ਐਕਟਿਵ ਸੀਗਾ ਜੀ। ਪਿੱਛੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਲੇਟੈਸਟ ਇਸ ਤੇ ਐਫ ਆਈ ਆਰ ਦਰਜ ਹੋਈ ਹੈ ਤੇ ਕੁਝ ਮੁਕੱਦਮਿਆਂ 'ਚ ਇਹਦੀ ਆਲਰੇਡੀ ਸਜ਼ਾ ਵੀ ਹੋ ਚੁੱਕੀ ਹੈ।
ਨਸ਼ਾ ਤਸਕਰ ਨੂੰ ਕੋਈ ਮੈਸੇਜ
ਜਿਵੇਂ ਅਸੀਂ ਜਿਵੇਂ ਅਸੀਂ ਇੱਕ ਕਰਦੇ ਹੁੰਦੇ ਹਾਂ ਕਿ ਦੋਸ਼ੀ ਫੜਿਆ ਅਸੀਂ, ਉਹ ਅਦਾਲਤ 'ਚ ਗਿਆ, ਅੱਗੇ ਸਜ਼ਾ ਹੋਈ, ਉਹਦੇ ਨਾਲ ਨਾਲ ਜੋ ਐਨ ਡੀ ਪੀ ਐਸ ਦੀ ਧਾਰਾਵਾਂ ਦੇ ਅਧੀਨ ਵੀ ਕੁਝ ਕਾਰਵਾਈਆਂ ਹੁੰਦੀਆਂ ਹਨ, ਅਠਾਹਠ ਐਫ ਦੀ ਕਾਰਵਾਈ, ਤੇ ਉਸ ਦੇ ਨਾਲ ਜਿਹੜੀ ਅਸੀਂ ਇਹ ਇੱਕ ਕਾਰਵਾਈ ਸ਼ੁਰੂ ਕੀਤੀ ਹੈ ਕਾਰਪੋਰੇਸ਼ਨ ਜਲੰਧਰ ਨਾਲ ਮਿਲ ਕੇ ਕਿ ਜਿਹਦੇ ਵਿੱਚ ਕੋਈ ਸਰਕਾਰੀ ਜ਼ਮੀਨ ਦੇ ਉੱਪਰ ਇਲੀਗਲ ਕੰਸਟਰਕਸ਼ਨ ਕਿਸੇ ਨੇ ਕੀਤੀ ਹੋਏ, ਉਹਨੂੰ ਡਿਮੋਲਿਸ਼ ਕਰਾਇਆ ਜਾਏ।
ਮੈਮ, ਜਿਹੜੇ ਇਦਾਂ ਦੇ ਕੰਮ ਕਰਦੇ ਨੇ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਕੋਈ ਹੋਰ ਨਸ਼ਾ ਤਸਕਰ ਵੀ ਹੈ ਨਹੀਂ ਜਿਹੜੇ ਲਿਸਟ ਦੇ ਵਿੱਚ ਹੈਗੇ ਨੇ, ਜਿਹਨਾਂ ਇਨਕਰੋਚਮੈਂਟ ਕੀਤੀ ਹੋਈ ਹੈ ਜੀ?
ਹਾਂਜੀ, ਉਹ ਅਸੀਂ ਆਇਡੈਂਟੀਫਾਈ ਕਰ ਰਹੇ, ਉਹ ਸਾਡਾ ਔਨਗੋਇੰਗ ਪ੍ਰੋਸੈਸ ਰਹਿੰਦਾ ਹੀ ਹੈ ਜੀ ਜਿਸ ਦੇ
ਕੋਈ ਨਸ਼ਾ
ਮੈਸੇਜ ਦਿਓਗੇ ਨਸ਼ਾ ਤਸਕਰ ਨੂੰ?
ਵਿੱਚ ਕਰਾਂਗੇ।
ਤਸਕਰ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਵੱਲੋਂ ਪੂਰੀ ਸਖਤੀ ਹੈ ਤੇ ਕੋਈ ਵੀ ਇਸ ਤਰ੍ਹਾਂ ਦੇ ਵਪਾਰ ਨੂੰ, ਗਲਤ ਵਪਾਰ ਨੂੰ ਸਾਡੇ ਸਟੇਟ ਦੇ ਵਿੱਚ ਨਹੀਂ ਕਰ ਸਕਦਾ। Thank you.